ਤੇ ਸਾਰੇ ਜਿਹੜੇ ਪਿੰਡ ਵਾਲੇ ਬੈਠੇ ਆ, ਉਹਦਾ ਕੀ ਕਾਰਨ ਹੈ ਜਿਹੜੀ ਮਰੀ ਵੱਛੀ ਇੱਥੇ ਗੁਰੂ ਘਰ ਦੇ ਵਿੱਚ ਨੱਪੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਤਲਬ ਕਿ ਵੀ ਬਾਹਰ ਸਾਂ ਤੇ ਬੱਚੇ ਸੀ, ਬੱਚਿਆਂ ਨੇ ਵੱਛੀ ਨੂੰ ਇਧਰ ਨਾਲ ਹੀ ਇਸ ਬਨੇ ਨੱਪਤਾ ਤੇ ਇਸ ਕਰਕੇ ਚਲੋ ਸਾਰੇ ਪਿੰਡ ਵੀ ਇਕੱਠਾ ਹੋਇਆ, ਕੁਛ ਲੋਕ ਆ, ਪੱਤਰਕਾਰ ਵੀ ਆਏ ਆ ਤੇ ਇਹ ਬੱਚਿਆਂ ਦੀ ਗਲਤੀ ਕਰਕੇ ਸ- ਸਾਰਾ ਹੋਇਆ ਤੇ ਅਸੀਂ ਇਹ ਮਾਫੀ ਮੰਗਦੇ ਹਾਂ ਵੀ ਸਾਡੇ ਤੋਂ ਗਲਤ ਮਤਲਬ ਕਿ ਹੋ ਗਿਆ, ਅਸੀਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ
ਥੋ- ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਇਹਦੇ ਬੱਚਿਆਂ ਨੇ ਨੱਪੀ ਹੈ, ਜਾਂ ਤੁਸੀਂ ਆ ਕੇ ਵੇਖਿਆ ਹੋਵੇ ਬਈ ਉਹ ਵੱਛੀ ਕਿੱਥੇ ਹੈ, ਤੇ ਤੁਹਾਨੂੰ ਇਸ ਬਾਰੇ ਕੋਈ ਗਿਆਨ ਹੀ ਹੈ ਨਹੀਂ ਸੀ?
ਮੈਂ ਮਤਲਬ ਕਿ ਵੀ ਉਹਨਾਂ ਨੂੰ ਇਹ ਨਹੀਂ ਪੁੱਛ ਸਕਿਆ ਵੀ ਕਿੱਥੇ ਨੱਪੀ ਹੈ, ਨਹੀਂ ਪੁੱਛ ਪੁੱਛਿਆ ਨਹੀਂ। ਉਹ ਕਹਿੰਦੇ ਨੱਪਤੀ, ਮੈਂ ਕਿਹਾ ਜੀ ਚਲੋ ਠੀਕ ਹੈ ਨਾ ਜੇ ਨੱਪਤੀ ਹੈ। ਹਾਂ।
ਸਰ, ਜਿਹੜਾ ਰੱਤੇ ਟਿੱਬੇ ਵਾਲਾ ਮਾਮਲਾ ਹੈ, ਉਹ ਇੱਥੇ ਅੱਜ ਵੱਛੀ ਨੱਪੀ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹ ਕੀ ਮਾਮਲਾ ਹੈ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ?
ਮੇਰਾ ਨਾਮ ਐਸਏ ਮਨਜੀਤ ਸਿੰਘ ਹੈ, ਮੈਂ ਚੌਂਕੀ ਪੰਨੀਆਂ ਲੱਗਾ। ਅੱਜ ਇੱਕ ਸਾਨੂੰ ਇੱਕ ਇਤਲਾਹ ਆਈ ਕਿ ਜਿਹੜਾ ਬੇਰੀ ਵਾਲਾ ਗੁਰਦੁਆਰਾ ਰੱਤਾ ਟਿੱਬਾ ਹੈ, ਉੱਥੇ ਕੋਈ ਇਹਨੇ ਵੱਛੀ ਨੱਪੀ, ਪਰਿਵਾਰਕ ਰਹਿੰਦੇ ਨੇ ਪਿੰਡ ਨਿਸ਼ਾਨ ਸਾਹਿਬ ਦੇ ਕੋਲੇ। ਉੱਥੇ ਜਾ ਕੇ ਮੌਕੇ ਤੇ ਮੈਂ ਜਾ ਕੇ ਦੇਖਿਆ ਤੇ ਵੱਛੀ ਜ਼ਰੂਰ ਨੱਪੀ ਸੀ, ਪਰ ਲੋਕਾਂ ਦੇ ਵਿੱਚ ਰੋਸ ਸੀ। ਉਹਦੇ ਸਬੰਧ ਵਿੱਚ ਉਹਨੇ ਅਫਸਰਾਂ ਨਾਲ ਗੱਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ। ਜਦੋਂ ਵੀ ਕੋਈ ਬਿਆਨ ਸਟੇਟ ਸਾਨੂੰ ਦਰਜ ਕਰਾਊਗਾ, ਕਾਰਵਾਈ ਕਰਾਂਗੇ।
ਜੀ ਸਰਪੰਚ ਸਾਹਿਬ, ਕੀ ਪੂਰਾ ਮਾਮਲਾ ਕੀ ਹੋਇਆ ਜਿਹੜਾ ਬੇਅਦਬੀ ਨੂੰ ਲੈ ਕੇ ਇਸ ਪਿੰਡ ਦੀ ਇਹ ਜਿਹੜੀਆਂ ਖਬਰਾਂ ਪ੍ਰਕਾਸ਼ਿਤ?
ਮਾਮਲਾ ਇਹ ਸੀ ਵੀ ਜਿਹੜੇ ਸਾਡੇ ਬਾਬਾ ਮੋਹਨ ਦਾਸ ਜੀ ਹੈਗੇ ਸੇਵਾਦਾਰ, ਉਹਨਾਂ ਦਾ ਡੇਰਾ ਚੱਲ ਰਿਹਾ ਸੀ। ਉਸ ਤੋਂ ਬਾਅਦ ਇਹ ਪੰਥ ਸੇਵਾ ਉਹਨਾਂ ਦੀ ਡੈਥ ਤੋਂ ਬਾਅਦ ਅਹ ਬਾਬਾ ਸਾਹਿਬ ਸਿੰਘ ਉਹਨਾਂ ਕੋਲ ਆ ਗਈ। ਉਹਨਾਂ ਨੂੰ ਇਹਨੂੰ ਵੀਹ ਸਾਲ ਤੋਂ ਲਗਾਤਾਰ ਇਸ ਡੇਰੇ ਦੀ ਦੇਖਭਾਲ ਕਰ ਰਹੇ ਸੀ, ਜੋ ਕਿ ਉੱਥੇ ਅਹ, ਸਾਡੇ ਅੱਡੇ ਦੇ ਬੱਸ ਸਟੈਂਡ ਤੇ ਉਹ ਬਣਿਆ ਹੋਇਆ। ਉਹਦਾ ਜੋ ਵੀ ਜਗ੍ਹਾ ਸੀ, ਉਹ ਸਾਰੀ ਪੰਚਾਇਤ ਦੀ ਜਗ੍ਹਾ। ਚਲੋ ਬਾਬਾ ਜੀ ਆਪਦਾ ਉੱਥੋਂ ਜਿਵੇਂ ਲੰਗਰ ਪ੍ਰਸ਼ਾਦਾ ਚੱਲਦਾ ਜਿਵੇਂ ਉੱਥੇ ਕਰ ਲਿਆ ਕਰਦੇ, ਠੀਕ ਹੈ। ਮਗਰਲੇ ਤਿੰਨ ਚਾਰ ਮਹੀਨੇ ਤੋਂ ਜਿਵੇਂ ਮਹਿਕਮੇ ਤੋਂ ਅਹ, ਮੁਤਾਬਕ ਅਸੀਂ ਪ੍ਰੋਸੈਸ ਮੁਤਾਬਕ ਉੱਥੇ ਵੀ ਡਿਸਪੈਂਸਰੀ ਮਨਜ਼ੂਰ ਕਰਾਈ। ਡਿਸਪੈਂਸਰੀ ਦਾ ਕੰਮ ਚੱਲ ਰਿਹਾ ਸੀ। ਹੁਣ ਬਾਬਾ ਜੀ ਉਸ ਦੇ ਵਿੱਚ ਵੀ ਥੋੜ੍ਹੀ ਜਿਹੀ ਅੜਚਣ ਪਾ ਰਹੇ ਸੀ। ਹਰ ਰੋਜ਼ ਦੀ ਤਰ੍ਹਾਂ ਸਾਡੇ ਮਜ਼ਦੂਰਾਂ ਨੂੰ ਸਾਨੂੰ ਇਸ ਗੱਲ ਦੀ ਵੀ ਡਰਾਉਂਦੇ ਸੀ, ਧਮਕਾਉਂਦੇ ਸੀ, ਜਾਂ ਉਹਨਾਂ ਦੇ ਨਾਲ ਜਿਹੜੇ ਸਮਰਥਕ ਸੀਗੇ ਉਹ ਉਹ ਵੀ ਸਾਡੇ ਅਹ ਜਿਹੜੇ ਉੱਥੇ ਕੰਮ ਕਰ ਰਹੇ ਸੀ ਮਜ਼ਦੂਰ, ਉਹਨਾਂ ਨੂੰ ਇਸ ਗੱਲ ਲਈ ਭਗਾਉਂਦੇ ਵੀ ਤੁਹਾਡੇ ਤੇ ਕਾਰਵਾਈ ਕਰਾਵਾਂਗੇ ਜਾਂ ਐਵੇਂ ਦਾ ਕੋਈ ਇਹ ਗੱਲ। ਉਹਦੇ ਉਪਰੰਤ ਚੱਲਦੇ ਕੱਲ ਸੋਮਵਾਰ ਨੂੰ ਅਹ ਤਕਰੀਬਨ ਨੌਂ ਵਜੇ ਮੈਨੂੰ ਉੱਥੇ ਡੇਰਾ ਤੋਂ ਫੋਨ ਆਇਆ ਵੀ ਇੱਥੇ ਜਿਹੜਾ ਡਿਸਪੈਂਸਰੀ ਦਾ ਕੰਮ ਚੱਲਦਾ, ਇਹਨੂੰ ਬੰਦ ਕਰ ਦਿੱਤਾ ਹੈ। ਪੰਜ ਦਸ ਮਿੰਟ ਪਹਿਲਾਂ ਮੈਂ ਉੱਥੇ ਵੇਖ ਕੇ ਆਇਆ ਸੀ, ਮਜ਼ਦੂਰ ਲੱਗੇ। ਮੈਂ ਉਹਨਾਂ ਨੂੰ ਪੁੱਛਿਆ ਵੀ ਕਾਰਨ, ਉਹ ਆਂਹਦੇ ਵੀ ਬਾਬਾ ਜੀ ਸਟੇ ਲੈ ਆਏ। ਮੈਂ ਚਲੋ ਵੀ ਸਟੇ ਲੈ ਆਏ, ਮੈਂ ਇੱਥੇ ਪੰਚਾਇਤ ਘਰ ਬੈਠਾ ਸੀ, ਮੈਂ ਕਿਹਾ ਵੀ WhatsApp ਕਰ ਦੋ, ਮੈਂ ਮੈਨੂੰ ਭੇਜ ਦਿੰਦੇ, ਸਟੇ ਲੈ ਆਏ ਤੇ ਕੰਮ ਬੰਦ ਕਰ ਦਿਓ। ਦੂਸਰੀ ਵਾਰੀ ਮੈਂ ਫੇਰ ਦੁਬਾਰਾ ਫੋਨ ਆਇਆ ਵੀ ਬਾਬਾ ਜੀ ਇੱਥੇ ਨਹੀਂ ਆਉਣਾ, ਸਟੇ ਜਾਂ ਤੁਹਾਨੂੰ ਇੱਥੇ ਨਹੀਂ ਭੇਜਣਾ, ਨਾ ਹੀ WhatsApp ਕਰਨਾ, ਤੁਸੀਂ ਉੱਥੇ ਆ ਕੇ। ਚਲੋ ਉਸ ਉਪਰੰਤ ਸਾਰੀ ਸੰਗਤ ਅਹ, ਅਸੀਂ ਉੱਥੇ ਜਾ ਰਹੇ ਸੀ ਤੇ ਇੱਕ ਅਨਾਉਂਸਮੈਂਟ ਕਰਵਾਈ ਗਈ ਕਿ ਇੱਥੇ ਜੋ ਹੈਗਾ ਸਟੇ ਬਾਬਾ ਜੀ ਲੈ ਆਏ ਆ, ਅਹ, ਵੀ ਪੰਚਾਇਤ ਧੱਕੇ ਨਾਲ ਜਾਂ ਕੁਛ ਵੀ ਉਸਾਰੀ ਕਰ ਰਹੀ ਹੈ ਬਾਬਾ ਜੀ ਦੀ ਜ਼ਮੀਨ, ਜਦੋਂ ਕਿ ਉਹ ਜ਼ਮੀਨ ਪੰਚਾਇਤ ਦੀ ਹੈ। ਬਕਾਇਦਾ ਨਿਸ਼ਾਨਦੇਹੀ ਸਾਡੇ ਕੋਲ, ਬਕਾਇਦਾ ਉਹਦੀ ਜਮ੍ਹਾਂਬੰਦੀ, ਕਾਗਜ਼, ਸਾਰਾ ਕੁਛ ਕਾਗਜ਼ੀ ਕਾਰਵਾਈ ਕੰਪਲੀਟ, ਤੁਸੀਂ ਮਹਿਕਮੇ ਕੋਲ ਸਾਡੇ ਕੋਲ ਲੈ ਸਕਦੇ ਹੋ, ਬਾਬਾ ਜੀ ਕੋਲ ਵੀ ਤੁਸੀਂ ਇਸ ਗੱਲ ਦੇ ਪੁੱਛ ਲਿਓ, ਉਹਨਾਂ ਕੋਲ ਇਸ ਸੰਬੰਧ ਵਿੱਚ ਕੁਛ ਵੀ ਹੈ ਕਾਗਜ਼ ਪੱਤਰ। ਜਦੋਂ ਵੀ ਕਾਗਜ਼ ਪੱਤਰ ਅਸੀਂ ਮੰਗਦੇ ਸੀ, ਸਾਨੂੰ ਅੱਗੋਂ ਗਾਲਾਂ ਜਾਂ ਮੰਦਾ ਚੰਗਾ ਜਾਂ ਕਿਸੇ ਹੋਰ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼ ਕਰਦੇ। ਚਲੋ ਉਸ ਉਪਰੰਤ ਜਦੋਂ ਅਸੀਂ ਉਹਨਾਂ ਕੋਲ ਪਹੁੰਚੇ, ਅਹ ਨਿਸ਼ਾਨ ਸਾਹਿਬ ਕੋਲ ਅਸੀਂ ਖੜੇ ਤੇ ਜਦੋਂ ਉਹਨਾਂ ਨਾਲ ਗੱਲਬਾਤ ਕਰ ਰਹੇ, ਉਹਨਾਂ ਨੇ ਦੱਸਿਆ ਵੀ ਇਹਦੇ ਹੈ ਨਹੀਂ ਕੋਈ ਸਾ- ਅਹ ਹੈ- ਅਹ ਕਾਪੀ ਆ, ਮੈਂ ਇੱਥੇ ਖੜੇ ਜੁਆਇਨ ਕਰ ਲਓ। ਉਪਰੰਤ ਜਦੋਂ ਸਾਨੂੰ ਥੋੜੀ ਜਿਹੀ ਬਦਬੂ ਦੀ ਅਹ ਨਿਸ਼ਾਨ ਸਾਹਿਬ ਕੋਲ ਆਈ, ਜਦੋਂ ਮੈਂ ਬਾਹਰ ਨਿਕਲਿਆ ਤੇ ਅਹ ਸਾਨੂੰ ਇੱਕ ਸੱਜਣ ਨੇ ਦੱਸਿਆ ਵੀ ਰਾਤ ਇੱਥੇ ਇੱਕ ਵੱਛੀ ਮਰ ਗਈ, ਗਾਂ ਦੀ ਸੂਈ ਸੀ ਤੇ ਮਗਰਲੇ ਬੱਚਾ ਹੈਗਾ ਸੀ ਵੀਹ ਕੁ ਦਿਨ ਦਾ ਜਾਂ ਮਹੀਨੇ ਦਾ, ਤੇ ਉਹ ਇੱਥੇ ਨਾ ਦੱਬਦਾ। ਚਲੋ ਜਦੋਂ ਅਸੀਂ ਉਸ ਨੂੰ ਉੱਥੇ ਵੇਖਿਆ, ਕਹੀ ਨਾਲ ਉੱਤੇ ਹੋ ਗਿਆ ਤੇ ਇੱਕ ਅੱਧਾ ਫੁੱਟ ਦੇ ਕਰੀਬ ਤੇ ਮਿੱਟੀ ਪਾਈ ਸੀ, ਨਵੀਂ ਮਿੱਟੀ ਸੀ, ਪਤਾ ਲੱਗ ਜਾਂਦਾ ਵਿੱਚ ਮਿੱਟੀ ਦੱਬੀ ਹੈ। ਤੇ ਪੱਟਿਆ ਤੇ ਉੱਥੇ ਨਿਕਲਿਆ। ਫਿਰ ਉਸ ਤੋਂ ਬਾਅਦ ਅਸੀਂ ਸੰਗਤ ਉੱਥੇ ਮੌਜੂਦ ਹੀ ਸੀ, ਕੋਈ ਸੰਗਤ ਹੋਰ ਆ ਗਈ, ਫਿਰ ਪ੍ਰਸ਼ਾਸਨ ਆ ਗਿਆ ਤੇ ਉਹਨਾਂ ਤੇ ਬਣਦੀ ਕਾਰਵਾਈ ਪ੍ਰਸ਼ਾਸਨ ਨੇ ਉੱਤੇ ਕਰਤੀ। ਬਾਬਾ ਜੀ ਤਿੰਨ ਜਾਣਿਆਂ ਤੇ ਐਫ ਆਈ ਦਰਜ ਆ, ਜਿਹਦੇ ਵਿੱਚੋਂ ਬਾਬਾ ਸਾਹਿਬ ਸਿੰਘ ਇਸ ਟਾਈਮ ਪੁਲਿਸ ਦੀ ਹਿਰਾਸਤ ਵਿੱਚ ਆ। ਦੂਜੇ ਬਾਬਾ ਜੀ ਦੇ ਜਿਹੜੇ ਬ੍ਰਦਰ ਆ ਗੁਲਸ਼ਨ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਲੱਖ, ਉਹ ਅਜੇ ਤੱਕ ਪਹੁੰਚ ਤੋਂ ਬਾਹਰ ਆ। ਪੁਲਿਸ ਦੀ ਪੁਲਿਸ ਆਪਦੇ ਅਹ, ਉਹਨਾਂ ਤੇ ਰੇਡ ਕਰ ਰਹੀ ਹੈ ਜਾਂ ਉਹਨਾਂ ਤੇ ਕਰ ਰੱਖੇ ਨੇ।
ਤੇ ਕਿੰਨੇ ਟਾਈਮ ਤੋਂ ਬਾਬਾ ਜੀ ਜਿਹੜੇ ਇੱਥੇ ਰਹਿ ਰਹੇ ਸੀ?
ਅਹ ਕੋਈ ਪਤਾ ਨਹੀਂ, ਲਗਭਗ ਵੀਹ ਸਾਲ ਤੋਂ, ਪਰ ਉਪਰੰਤ ਇਹਨਾਂ ਦਾ ਪਿੰਡ ਪਿੰਡ ਪਿੱਛੇ ਮੋਟਰਾਂ ਵਾਲੀ ਪਿੰਡ ਆ, ਇੱਥੇ ਵੀਹ ਸਾਲ ਤੋਂ ਸਾਡੇ ਪਿੰਡ ਹੈ।
ਵੀਹ ਸਾਲ। ਤਾਂ ਇਹ ਜਿਹੜੀ ਪੰਚਾਇਤੀ ਜ਼ਮੀਨ ਸੱਤ ਕਨਾਲਾਂ ਦਾ ਰੌਲਾ ਹੈ, ਇਹ ਆਖਿਰਕਾਰ ਦੋ ਅਹ, ਦੋ ਮਰਲਿਆਂ ਤੱਕ ਪਹੁੰਚੇ ਦੱਸਿਆ ਜਾ ਰਿਹਾ ਹੈ। ਕਿ ਉਹ ਪੂਰੀ ਸੱਚਾਈ ਕੀ ਹੈ ਕਿ ਆਖਿਰ ਪੰਚਾਇਤ ਦੀ ਜ਼ਮੀਨ ਤੇ ਇਹਨਾਂ ਕਬਜ਼ਾ ਜਾਂ ਫਿਰ ਪੰਚਾਇਤੀ ਜ਼ਮੀਨ ਕਿਸ ਵਜ੍ਹਾ ਦੇ ਨਾਲ ਇਹਨਾਂ ਕੋਲ?
ਅਹ ਜਦੋਂ ਬਾਬਾ ਜੀ ਮੋਹਨ ਦਾਸ ਦੀ ਜਿਹੜੀ ਡੈਥ ਹੋਈ ਸੀ, ਪੰਚਾਇਤ ਨੇ ਪੰਜ ਮਰਲੇ ਜਗ੍ਹਾ ਨੂੰ ਸੰਸਕਾਰ ਕਰਨ ਵਾਸਤੇ ਦਿੱਤੀ।
ਜੀ।
ਅਹ ਇਹ ਬਹੁਤ ਮੈਨੂੰ ਕੋਈ ਜ਼ਿਆਦਾ ਨਹੀਂ ਪਤਾ, ਪੰਜ ਜਾਂ ਤਕਰੀਬਨ ਦਸ, ਪਰ ਇਹ ਉਹਦੇ ਕਾਗਜ਼ ਵੀ ਬਾਬਾ ਜੀ ਕੋਲ ਨਹੀਂ ਹੈਗੀ। ਪੰਚਾਇਤ ਜੋ ਜਗ੍ਹਾ ਸਭ ਅੱਜ ਵੀ ਪੰਚਾਇਤ ਦੇ ਨਾਲ, ਪਰ ਉਹ ਜੋ ਪੰਚਾਇਤ ਨੇ ਫੈਸਲਾ ਲਿਆ ਉਹ ਉਸ ਟਾਈਮ ਉਹ ਸੋਚ ਸਮਝ ਕੇ ਲਿਆ। ਉਹ ਅਸੀਂ ਆਖਿਆ ਵੀ ਜੋ ਹੈ ਕਾਗਜ਼ ਉਹ ਤੁਹਾਡੇ ਕੋਲ ਹੈ ਹੀ ਹੈ, ਤੁਸੀਂ ਕਾਗਜ਼ ਪਾ ਦਿਓ। ਉਹਨਾਂ ਦੇ ਕਾਗਜ਼ ਵੀ ਬਾਬਾ ਜੀ ਨੇ ਸਾਨੂੰ ਵਿਖਾਏ ਜੀ, ਪਰ ਕਾਗਜ਼ਾਂ ਦੇ ਵਿੱਚ ਉਹਨਾਂ ਕੋਲ ਪੰਜ ਦਸ ਮਰਲੇ ਉਹ ਵੀ ਕੋਈ ਹੈ ਨਹੀਂ।
ਤਾਂ ਇਹ ਕਿੰਨੇ ਟਾਈਮ ਤੋਂ ਦੱਸੇ ਜਾ ਰਿਹਾ, ਬਾਬਾ ਜੀ ਕਹਿ ਰਹੇ ਵੀਹ ਸਾਲ ਤੋਂ ਲੈ ਰਹੇ। ਜਦੋਂ ਕਹਿੰਦੇ ਪਿੰਡ ਦੇ ਵਿੱਚ ਆਏ ਸੀ ਤਾਂ ਇਹਨਾਂ ਕੋਲੇ ਕੁਝ ਵੀ ਨਹੀਂ ਸੀ, ਤਾਂ ਅੱਜ ਇਹਨਾਂ ਕੋਲ ਕਾਫੀ ਕਮੈਨਾ, ਕਾਫੀ ਸੰਪਤੀ ਦੱਸੀ ਜਾ ਰਹੀ ਹੈ।
ਬਿਲਕੁਲ, ਹਾਂ, ਪਿੰਡ ਦੇ ਵਿੱਚ ਬਾਬਾ ਜੀ ਦੇ ਨਾਂ ਤੇ ਅਹ, ਨਾ ਤਾਂ ਪ੍ਰਾਪਰਟੀ ਦੇ ਤੌਰ ਤੇ ਅਹ, ਕੁਝ ਵੀ ਅਹ, ਹੈ ਨਹੀਂ ਇਨਕਮ ਦਾ ਸੋਰਸ, ਇਕੱਲੇ ਡੇਰੀ ਤੋਂ ਇਲਾਵਾ।
ਜੀ।
ਉਹਨਾਂ ਦੇ ਕੋਲ ਦੋ ਬ੍ਰਦਰ, ਤਿੰਨ ਟਰੈਕਟਰ ਨੇ, ਉਹ ਇੱਕ ਬੇਲਰ, ਕੰਬਾਈਨ ਤੂੜੀ ਵਾਲੀ, ਕੰਪਿਊਟਰ ਕਰਾਇਆ, ਇਹ ਸਭ ਸਾਧਨ ਉਹਨਾਂ ਦੇ ਕੋਲ ਮੌਜੂਦ ਆ, ਤਿੰਨ ਏਨ ਗੱਡੀਆਂ।
ਜੀ, ਪ- ਪਸ਼ੂ ਵੀ ਦੱਸੇ ਜਾ ਰਹੇ ਵੱਡੀ ਤਾਦਾਦ ਦੇ ਵਿੱਚ।
ਹਾਂਜੀ, ਪਸ਼ੂ ਵੱਡੀ ਤਾਦਾਦ ਦੇ ਵਿੱਚ ਅਹ, ਕੁਝ ਸ਼ਾਇਦ ਚਾਰ ਪੰਜ ਦੇ ਕਰੀਬ ਹੀ ਹੈਗੇ ਆ। ਬਾਬੇ ਦੇ ਕਾਰ ਦੀ ਜੱਥ ਦਾ ਕੋਲ ਤਿੰਨ ਚਾਰ ਜਾਨਵਰ ਕੋਈ ਇਕੱਠੇ ਆ ਸਾਨੂੰ।